ਲੈ ਵੀ ਕਿਹਨੂੰ ਦਰਦ ਸੁਣਾਈਏ ਅਸੀਂ? ਆਹ ਵੇਖ ਲਓ ਖੀਰੇ, ਕੋਈ ਖਰੀਦਦਾਰ ਨਹੀਂ ਸਾਡਾ ਮੰਨਿਆ। ਆਹ ਖੀਰੇ ਹੁਣ ਨਾ ਥੱਲੇ ਸੁੱਟ ਰਹੇ ਅਸੀਂ। ਵੇਚ ਕੇ ਵੇਖ ਲੈ, ਪਿੰਡ ਪਿੰਡ ਜਾ ਕੇ ਵੇਚ ਕੇ ਵੇਖ ਲੈ। ਪਿੰਡ ਪਿੰਡ ਵਿਚਾਰੇ ਕਿੰਨੇ ਕੁ ਲੈ ਲੈਣ ਲੋਕੀ। ਤੇ ਉੱਥੇ ਲੈ ਕੇ ਗਏ ਮੰਡੀਆਂ 'ਚ, ਉਹ ਕਹਿੰਦਾ ਖਰੀਦਦਾਰ ਹੀ ਹੈ ਨਹੀਂਗਾ। ਆਹ ਵੇਲੇ ਹੁਣ ਲਾਉਣ ਲਾਈ ਚੱਲ। ਆਹ ਵਿਆਹ ਆਈ ਤੇ ਕਿੱਥੇ ਆ ਹੁਣ ਅਨਮੋਲ ਗਗਨਮਾਨ, ਜਿਹੜੀ ਕਹਿੰਦੀ ਸੀ ਤੈਨੂੰ ਮਿੰਟਾਂ ਚੁਟਕੀ ਮਾਰ ਕੇ ਕਹਿੰਦੀ ਸੀ ਮਿੰਟਾਂ 'ਚ ਐਮਐਸਪੀ ਦੇਵਾਂਗੇ। ਆਵੇ ਕੇਜਰੀਵਾਲ ਹੁਣ ਆਵੇ ਇੱਥੇ ਖੱਤਿਆ ਜਾ ਕੇ ਦਿਖਾਵੇ ਯਾਰ। ਆਹ ਲਾਉਣ ਦਾ ਅਸੀਂ ਖੀਰੇ। ਆ ਬੁਰਾ ਹਾਲ ਹੋਇਆ ਪਿਆ ਸਾਡਾ, ਕਿਸੇ ਨੇ ਪੁੱਛਿਆ? ਸਾਡੀਆਂ ਨਾ ਅੱਖਾਂ ਪੱਕ ਗਈਆਂ। ਪਹਿਲਾਂ ਅਸੀਂ ਅਸੀਂ ਵੇਖਿਆ ਸੀ ਕਿ ਇਹ ਆਪਦੀ ਕਿ ਧੀ ਭੈਣ ਦਾ ਵਿਆਹ ਕਰਾਂਗੇ, ਵੇਚ ਕੇ ਕਿਸ਼ਤਾਂ ਲਾਵਾਂਗੇ, ਆਪਦੇ ਬੈਂਕਾਂ ਦੀਆਂ ਕਿਸ਼ਤਾਂ ਲਾਵਾਂਗੇ, ਪਰ ਕਿਸੇ ਨੇ ਨਹੀਂ ਪੁੱਛਿਆ ਇਹਨੂੰ। ਅਸੀਂ ਪੱਕ ਗਈ ਤਾਂ ਹੁਣ ਆ ਵੇਖ ਲੈਣ ਦੇ। ਪਹਿਲਾਂ ਪੰਜ ਰੁਪਈਏ ਵੇਚਦੇ ਸੀ, ਹੁਣ ਪੰਜਾਂ ਤੋਂ ਵੀ ਗਏ, ਹੁਣ ਇੱਕ ਤਾਂ ਰੁਪਈਏ ਨਹੀਂ ਪੁੱਛਿਆ। ਕੱਲ੍ਹ ਮੰਡੀ ਲੈ ਕੇ ਗਏ ਤਾਂ ਉਹ ਕਹਿੰਦੇ ਹੈ ਹੀ ਨਹੀਂ ਖਰੀਦਦਾਰ। ਹੁਣ ਰਹਿ ਰਹਿ ਵੇ ਆਪਣੀਆਂ ਬੋਰੀਆਂ ਤੋਂ ਬਚਾ ਬਚਾ ਲਈਏ। ਆਹ ਬੋਰੀਆਂ ਖਾਲੀ ਕਰ ਲੈ। ਕਿੱਥੇ ਸਰਕਾਰਾਂ ਗਈਆਂ? ਉਦੋਂ ਅਨਮੋਲ ਗਗਨਮਾਨ ਕਹਿੰਦੀ ਸਾਡੀ ਸਰਕਾਰ ਬਣਾਓ, ਤੁਹਾਨੂੰ ਦੇਵਾਂਗੇ। ਐਵੇਂ ਕੋਈ ਨਹੀਂ ਪੁੱਛਦਾ ਕਿਸਾਨਾਂ ਨੂੰ, ਏਦਾਂ ਹੀ ਮਰ ਜਾਣੇ ਆ। ਭਾਈ ਜ਼ਮੀਨਾਂ ਵੇਚ ਕੇ ਅਸੀਂ ਬਾਹਰ ਜਾ ਰਹੇ ਆ। ਆਹ ਵੇਖ ਲੈ, ਪੁੱਤਾਂ ਵਾਂਗੂ ਪਾਲੀ ਫਸਲ ਆ, ਆਹ ਸੁੱਟਣ ਡਏ ਆ। ਆਹ ਹੈ ਕੋਈ ਸਰਕਾਰ? ਹੁਣ ਉਹਦੇ ਘਰ ਵੋਟਾਂ ਲੈਣ, ਉਹਦੇ ਤਾਂ ਰਾਹ ਕੱਢ ਕੇ ਸਾਨੂੰ ਕੋਈ ਪੁੱਛਦਾ ਨਹੀਂ, ਕੋਈ ਗੱਲ ਦੱਸਦਾ ਹੀ ਨਹੀਂਗਾ ਕੋਈ ਵੀ ਤੁਹਾਨੂੰ ਕੋਈ ਬੀਜ, ਕਿਹੜੀ ਫਸਲ ਬੀਜੀਏ। ਕਹਿੰਦੇ ਫਸਲ ਨਾ ਬੀਜੋ। ਕਿਹੜੀ ਫਸਲ ਬੀਜੀਏ ਦੱਸੋ ਅਸੀਂ? ਤੁਸੀਂ ਦੱਸ ਦਿਓ ਹੁਣ ਕਿਹੜੀ ਫਸਲ ਬੀਜੀਏ ਅਸੀਂ? ਆਹ ਵੇਖ ਲਓ, ਆਹ ਵੇਖ ਲਓ, ਤੁਹਾਡੇ ਹੀ ਆ। ਜਿਹੜੀ ਸਰਕਾਰ ਆਉਂਦੀ ਆ ਕਹਿੰਦੇ ਅਸੀਂ ਧਰਨਿਆਂ ਤੇ ਬੈਠੇ, ਕਿਸਾਨ ਕਹਿੰਦੇ ਐਵੇਂ ਬੈਠੇ ਆ। ਇਸ ਕੰਮ ਨੂੰ ਬੈਠੇ ਅਸੀਂ। ਸਾਨੂੰ ਸਾਡੀ ਐਮਐਸਪੀ ਦਾ ਪਤਾ ਲੱਗੇ। ਸਾਨੂੰ ਇਹ ਬੀਜਣ ਦਾ ਪਹਿਲਾਂ ਦੱਸਿਆ ਹੁੰਦਾ ਵੀ ਤੁਹਾਨੂੰ ਆਹ ਰੇਟ ਮਿਲਣਾ ਤੇ ਆਹ ਹਾਲਤ ਨਾ ਹੁੰਦੀ ਸਾਡੀ ਫਸਲ ਦੀ, ਆਹ ਹਾਲਤ ਨਾ ਹੁੰਦੀ। ਆਹ ਨਾ ਕਰਦੇ। ਪੰਜਾਹ ਰੁਪਈਏ ਪਹਿਲਾਂ ਇਹਨਾਂ ਨੂੰ ਦਿੱਤੇ ਵਿਚਾਰਿਆਂ ਨੂੰ, ਤੇ ਹੁਣ ਹਲਵਾਈ ਦੇ ਪੈਸੇ ਦੇਣ ਡਏ ਆ। ਪੰਜਾਹ ਰੁਪਏ ਪਹਿਲਾਂ। ਹੁਣ ਅਸੀਂ ਅਸੀਂ ਕਿਹਾ ਬੋਰੀ ਤੋਂ ਬਚਾ ਲਈਏ, ਆਹ ਬੋਰੀ ਅਠਾਰਾਂ ਰੁਪਈਆਂ ਦੀ ਬਚਾ ਲਈਏ, ਹੋਰ ਤਾਂ ਸਾਡੇ ਪੱਲੇ ਨਹੀਂ। ਕਿੰਨੇ ਕਿੰਨਾ ਖਰਚਾ ਹੋਇਆ ਹੋਊ ਸਾਡਾ, ਆਹ ਪੱਲੇ ਪਿਆ ਹੀ ਸਾਡੇ। ਆਹ ਕੋਈ ਕੁੱਤੇ ਵੀ ਨਹੀਂ ਪੁੱਛ ਰਿਹਾ। ਹੁਣ ਇਹ ਤਾਂ ਮਰਨਾ ਹੀ ਆ, ਅਸੀਂ ਕੀ ਕਰ ਰਹੇ ਹਾਂ ਹੁਣ? ਆਹ ਵੇਖੋ, ਹੈ ਕੋਈ ਸਰਕਾਰ, ਹੈ ਕੋਈ ਸਾਡੀ ਸੁਣਨ ਵਾਲਾ? ਕਹਿੰਦਾ ਸਰਕਾਰ ਐਵੇਂ ਰੋਂਦੀ, ਐਵੇਂ ਕਿਸਾਨ ਰੋਂਦਾ। ਆ ਸੁੱਟੋ ਯਾਰ, ਕਿਤੇ ਕਰੋ ਹੁਣ। ਆ ਬਾ ਵੇਖੋ ਕਿੰਨੀਆਂ ਸਾਰੀਆਂ ਫਸਲਾਂ ਇੱਥੇ ਸੁੱਟਣ। ਅਜੇ ਦੋ ਟਰਾਲੀਆਂ ਇੱਦਾਂ ਦੀਆਂ ਪਈਆਂ ਸਾਡੇ ਕੋਲ, ਅੱਠ ਕਿੱਲੇ ਬੀਜੇ ਸੀ। ਆ ਮੰਦੇ ਲੱਗੇ ਈ ਤੇਰੇ ਆ। ਇਹ ਬਾਬਾ ਨਾਨਕਾ, ਸਾਡੇ ਵੀ ਕੋਈ ਸੁਣ ਲਾ, ਸਾਡੀ ਵੀ ਇਹਨੇ ਸੁਣ ਲਾ। ਆ ਕਾਤਾ ਸਾਨੂੰ ਮਾਰਦਾ ਆ। ਹੁਣ ਕਿੱਲਾ ਨਾ ਵਿਕੇ ਤਾਂ ਕਿੱਲਾ ਵਿਕਣਾ ਹੁਣ ਕਿੱਲਾ। ਆ ਸੁੱਟੋ ਯਾਰ, ਕਰਿਓ ਹੋ ਕੇ।